ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ, ਅੱਜ ਆਪਾਂ ਸਿੰਧੀ ਬੂਟੀ ਦਾ ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਬਣਾਉਣ ਲੱਗੇ ਹਾਂ। ਇਹ ਡਿਜ਼ਾਈਨ ਤੁਸੀਂ ਘੇਰੇ ਤੇ ਇੱਕ ਬਾਰਡਰ ਦੀ ਤਰ੍ਹਾਂ ਵੀ ਬਣਾ ਸਕਦੇ ਹੋ ਤੇ ਇਹਦੀ ਉੱਪਰ ਨੂੰ ਸਿੱਧੀ ਲਾਈਨ ਵੀ ਬਣਾ ਸਕਦੇ ਹੋ। ਬਾਕੀ ਜਿਵੇਂ ਤੁਹਾਨੂੰ ਡਿਜ਼ਾਈਨ ਅੱਛਾ ਲੱਗਦਾ, ਤੁਸੀਂ ਇਹਨੂੰ ਉਸ ਉਸ ਹਿਸਾਬ ਨਾਲ ਜਿੱਦਾਂ ਵੀ ਆਪਣੇ ਸੂਟ ਤੇ ਬਣਾ ਸਕਦੇ ਹੋ। ਤੇ ਅੱਜ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਇੱਕ ਸਿਰੇ ਤੋਂ ਆਪਾਂ ਲੈ ਲਵਾਂਗੇ, ਸ਼ੁਰੂ ਕਰ ਲਵਾਂਗੇ। ਤੇ ਇਹ ਜਿਹੜਾ ਇਹ ਵਾਲੀਆਂ ਡੰਡੀਆਂ ਨੇ, ਇਹਦਾ ਜਿਹੜਾ ਆਪਾਂ ਘੇਰਾ ਰੱਖਿਆ, ਇਹ ਲਗਭਗ ਲਗਭਗ ਦਸ ਕੁ ਸੈਂਟੀਮੀਟਰ ਦਾ, ਜਿਹੜਾ ਇੱਕ ਸਿਰੇ ਤੋਂ ਲੈ ਕੇ ਦੂਜਾ ਸਿਰਾ, ਜਿਹੜਾ ਇੰਨਾ ਸਿਰਾ, ਇਹ ਇਹ ਦਸ ਕੁ ਸੈਂਟੀਮੀਟਰ ਦਾ ਜਿਹੜਾ ਘੇਰਾ ਹੈਗਾ ਇਹ, ਠੀਕ ਹੈ। ਘੱਟ ਵੀ ਰੱਖ ਸਕਦੇ ਹੋ, ਕਿਉਂਕਿ ਆਹ ਤੁਸੀਂ ਦੇਖ ਸਕਦੇ ਹੋ ਕਾਫੀ ਕਾਫੀ ਸਪੇਸ ਰੱਖੀ ਹੈ ਮੈਂ। ਇਹ ਸਿਰਫ ਤੁਹਾਨੂੰ ਸਮਝਾਉਣ ਕਰਕੇ ਮੈਂ ਥੋੜ੍ਹੀ ਜਿਹੀ ਜ਼ਿਆਦਾ ਰੱਖੀ ਹੈ ਸਪੇਸ, ਨਹੀਂ ਤਾਂ ਤੁਸੀਂ ਹੋਰ ਵੀ ਘੱਟ ਕਰ ਸਕਦੇ ਹੋ। ਜਿਵੇਂ ਆਪਣੀ ਸਿੰਧੀ ਬੂਟੀ ਦੀ ਜਿਹੜੀ ਆਪਾਂ ਸਾਈਜ਼ ਆ, ਇਹ ਲਗਭਗ ਡੇਢ ਕੁ ਸੈਂਟੀਮੀਟਰ ਦਾ ਹੁੰਦਾ ਏ ਇਹ ਵਾਲਾ, ਤਾਂ ਆਪਾਂ ਇਹਦੇ ਹਿਸਾਬ ਨਾਲ ਥੋੜ੍ਹਾ, ਜਿਵੇਂ ਹੁਣ ਆਪਾਂ ਇਹ ਦਸ ਸੈਂਟੀਮੀਟਰ ਰੱਖਿਆ ਨਾ, ਇਹ ਬਾਕਸ ਆ ਜਿਹੜਾ ਆਪਣਾ, ਇਹ ਦਸ ਸੈਂਟੀਮੀਟਰ ਦਾ ਬਣਾਇਆ ਆਪਾਂ, ਤਾਂ ਤੁਸੀਂ ਇਹਨੂੰ ਹੋਰ ਘੱਟ ਕਰ ਸਕਦੇ ਹੋ। ਇਹ ਵਾਲੀ ਸਪੇਸ ਆ ਜਿਹੜੀ ਫਿਰ ਤੁਹਾਡੀ ਹੋਰ ਘੱਟ ਜੇਗੀ। ਇੱਕ ਵਾਰੀ ਆਪਾਂ ਇਸ ਲਈ ਇਹ ਥੋੜ੍ਹਾ ਜਿਹਾ ਜ਼ਿਆਦਾ ਰੱਖਿਆ ਤਾਂ ਕਿ ਤੁਹਾਨੂੰ ਜਿਹੜਾ ਸਮਝ ਆ ਸਕੇ ਕਿ ਇਹ ਆਪਾਂ ਰੱਖਣਾ ਕਿੰਨਾ ਕੁ ਹੈ, ਠੀਕ ਹੈ। ਹੁਣ ਬਣਾਉਣਾ ਜਿਹੜਾ ਆਸਾਨ ਹੋ ਜਾਂਦਾ ਜੇ ਥੋੜ੍ਹਾ ਜਿਹਾ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਆਪਾਂ ਜਿਹੜੀਆਂ ਵੀਡੀਓਜ਼ ਬਣਾਉਂਦੇ ਆ ਨਾ, ਉਹਦੇ ਵਿੱਚ ਮੈਂ ਸਾਈਜ਼ ਥੋੜ੍ਹਾ ਵੱਡਾ ਹੀ ਰੱਖਦੀ ਹੁੰਦੀ ਹਾਂ ਤਾਂ ਕਿ ਤੁਹਾਨੂੰ ਜ਼ਿਆਦਾ ਪਤਾ ਲੱਗ ਸਕੇ ਕਿ ਕਿੱਦਾਂ ਆਪਣਾ ਡਿਜ਼ਾਈਨ ਬਣ ਰਿਹਾ ਹੈ, ਠੀਕ ਹੈ। ਤਾਂ ਹੁਣ ਆਪਾਂ ਇਹਨੂੰ ਬਣਾਉਣੇ ਆ, ਠੀਕ ਹੈ। ਪਹਿਲਾਂ ਇਹਦਾ ਕ੍ਰੋਸ ਆ ਜਿਹੜਾ ਬਣਾਇਆ ਹੋਇਆ, ਆਪਾਂ ਕ੍ਰੋਸ ਨੂੰ ਕਵਰ ਕਰਾਂਗੇ ਸਭ ਤੋਂ ਪਹਿਲਾਂ। ਤਾਂ ਤੁਸੀਂ ਇਹਨੂੰ ਕਵਰ ਕਰਨ ਲਈ ਚਾਹੇ ਸਟੈਮ ਜਿਹੜਾ ਸਟਿਚ ਆਪਾਂ ਬਣਾਉਣੇ ਉਹ ਯੂਜ਼ ਕਰ ਲਿਓ। ਤਾਂ ਮੈਂ ਥੋੜ੍ਹਾ ਜਿਹਾ ਐਂ ਵੀ ਛੇਤੀ ਬਣ ਜਾਵੇ, ਇਸ ਲਈ ਆਪਾਂ ਇਹ ਵਾਲਾ ਜਿਹੜਾ ਸਟਿਚ ਯੂਜ਼ ਕਰਾਂਗੇ ਡੰਡੀ ਬਣਾਉਣ ਲਈ। ਜਿਹੜਾ ਆਪਾਂ ਡੰਡੀਆਂ ਬਣਾਉਣ ਵਾਲੇ ਵੀਡੀਓ ਆ ਜਿਹੜੀ ਬਣਾਈ ਸੀ, ਉਹਦੇ ਵਿੱਚ ਆਪਾਂ ਤੁਸੀਂ ਦੇਖਿਆ ਹੋਣਾ ਵੀ ਇਹ ਵਾਲਾ ਜਿਹੜਾ ਸਟਿਚ ਵੀ ਆਪਾਂ ਸਿੱਖਿਆ ਸੀ ਕਿ ਇੱਦਾਂ ਆਸਾਨੀ ਨਾਲ ਆਪਾਂ ਡੰਡੀ ਬਣਾ ਸਕਦੇ ਹਾਂ। ਬਸ ਇਹਨੂੰ ਦੱਬਣਾ ਹੀ ਆ ਆਪਾਂ, ਸਿੱਧਾ ਲੰਬਾ ਸਟਿਚ ਫਿਲ ਕਰ ਲਿਆ ਇੱਕ ਵਾਰੀ ਅਤੇ ਉਸ ਤੋਂ ਬਾਅਦ ਆਪਾਂ ਉਹਨੂੰ ਦੱਬਣਾ ਹੀ ਆ। ਮੈਂ ਥੋੜ੍ਹਾ ਜਿਹਾ ਦੂਰ ਹੀ ਰੱਖੂੰਗੀ ਅਤੇ ਫਟਾਫਟ ਬਣਾਵਾਂਗੇ, ਕਿਉਂਕਿ ਇਹ ਜਿਹੜਾ ਸਟਿਚ ਆ ਤੁਸੀਂ ਸਿੱਖ ਲਿਆ। ਇਸ ਤੋਂ ਬਾਅਦ ਆਪਾਂ ਇਹਦੀਆਂ ਪੱਤੀਆਂ ਬਣਾਵਾਂਗੇ, ਉਸ ਤੋਂ ਬਾਅਦ ਆਪਾਂ sindhi buti ਬਣਾਵਾਂਗੇ, ਠੀਕ ਹੈ। ਤਾਂ ਇਹਨੂੰ ਆਪਾਂ ਇੱਕ ਵਾਰੀ ਫਟਾਫਟ ਕਵਰ ਕਰਦੇ ਹਾਂ ਸਾਰੇ ਨੂੰ।
ਹੁਣ ਦੇਖੋ ਆਪਾਂ ਕ੍ਰੋਸ ਆ ਜਿਹੜਾ ਉਹਨੂੰ ਕਵਰ ਕਰ ਲਿਆ। ਹੁਣ ਆਪਾਂ ਸੈਂਟਰ ਤੋਂ ਇੱਕ ਵਾਰੀ ਸ਼ੁਰੂ ਕਰ ਲੈਂਦੇ ਹਾਂ। ਜਿੱਦਾਂ ਇੱਥੋਂ ਸੈਂਟਰ 'ਤੇ ਬਿਲਕੁਲ ਸੈਂਟਰ ਤੋਂ ਆਪਾਂ ਸੂਈ ਹੈ ਜਿਹੜੀ ਬਾਹਰ ਲਿਆਂਦੀ, ਦੇਖ ਸਕਦੇ ਹੋ ਇਹ ਆਪਣਾ ਕ੍ਰੋਸ ਹੈ। ਇਹਦੇ ਸੈਂਟਰ ਜਿੱਥੇ ਕ੍ਰੋਸ ਆ ਜਿਹੜਾ ਬਣਦਾ ਪ੍ਰੋਪਰ, ਉੱਥੋਂ ਆਪਾਂ ਸੂਈ ਬਾਹਰ ਕੱਢ ਲਈ। ਹੁਣ ਆਪਾਂ ਸਿੰਪਲ ਪੱਤੀਆਂ ਬਣਾਵਾਂਗੇ, ਵੈਸੇ ਤਾਂ ਜਿ ਜਿੱਦਾਂ ਦੀਆਂ ਮਰਜ਼ੀ ਬਣਾ ਲਓ, ਪਰ ਦੇਖੋ ਜਿੱਥੋਂ ਕੱਢੀ ਹੈ ਉੱਥੋਂ ਦੀ ਵਾਪਸ ਲੈ ਜਾਂਗੇ ਆਪਾਂ, ਠੀਕ ਹੈ। ਜਿੱਥੋਂ ਸੂਈ ਆਪਾਂ ਉੱਪਰ ਲਿਆਂਦੀ ਹੈ ਨਾ, ਉੱਥੋਂ ਹੀ ਵਾਪਸ ਲੈ ਗਏ। ਅਤੇ ਇੱਥੇ ਹੁਣ ਆਪਾਂ ਜਿੱਡਾ ਕੁ ਤੁਹਾਡਾ ਮਤਲਬ ਤੁਸੀਂ ਟਾਂਕਾ ਬਣਾ ਸਕਦੇ ਹੋ, ਉੱਡਾ ਕੁ ਟਾਂਕਾ ਭਰ ਲਿਓ, ਠੀਕ ਹੈ। ਇੱਦਾਂ ਐਂ ਆਪਾਂ ਚਾਰੇ ਜਿਹੜੇ ਸੈਂਟਰ ਦੇ ਵਿੱਚ ਚਾਰ ਪੁਆਇੰਟ ਬਣਦੇ ਨੇ, ਚਾਰੇ ਪੁਆਇੰਟ ਨੇ ਜਿਹੜੇ ਉੱਦਾਂ ਕਵਰ ਕਰ ਲਾਂਗੇ। ਦੇਖੋ ਜਿੱਥੋਂ ਸੂਈ ਬਾਹਰ ਲਿਆਂਦੀ ਆਪਾਂ, ਉੱਥੋਂ ਹੀ ਆਪਾਂ ਇਨਸਰਟ ਕਰਾਂਗੇ। ਅਤੇ ਜਿੰਨਾ ਕੁ ਸਾਈਜ਼, ਜੇ ਤੁਹਾਨੂੰ ਲੱਗਦਾ ਨਾ ਵੀ ਸਾਈਜ਼ ਆ ਜਿਹੜਾ ਵੱਡਾ ਛੋਟਾ ਨਾ ਹੋ ਜਾਵੇ ਜਾਂ ਕਿਵੇਂ, ਤਾਂ ਤੁਸੀਂ ਓਡੀ ਓਡੀ ਇੱਕ ਨਿਸ਼ਾਨੀ ਲਗਾ ਲਿਓ। ਵੈਸੇ ਕੋਈ ਮਤਲਬ ਬਾਹਲਾ ਫਰਕ ਨਹੀਂ ਪੈਂਦਾ ਹੁੰਦਾ, ਨੈਚੁਰਲ ਜਿਹਾ ਇਫੈਕਟ ਰਹੂਗਾ। ਜੇ ਕੋਈ ਪੱਤੀ ਵੱਡੀ ਛੋਟੀ ਹੋ ਵੀ ਜਾਂਦੀ ਹੈ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਨਹੀਂ ਤਾਂ ਤੁਸੀਂ ਫਿਰ ਨਿਸ਼ਾਨੀ ਲਗਾ ਲਿਓ। ਜਿੱਦਾਂ ਇੱਕ ਸੈਂਟੀਮੀਟਰ ਬਣਾਉਣੀ ਆ, ਦੋ ਸੈਂਟੀਮੀਟਰ ਦੀ ਬਣਾਉਣੀ ਆ, ਤਾਂ ਤੁਸੀਂ ਸਕੇਲ ਲੈ ਕੇ ਓਡੀ ਓਡੀ ਓਨੀ ਓਨੀ ਸੈਂਟੀਮੀਟਰ 'ਤੇ ਨਿਸ਼ਾਨੀ ਲਗਾ ਕੇ ਇਹਨੂੰ ਸੇਮ ਸੇਮ ਸਾਈਜ਼ ਰੱਖ ਲਿਓ। ਵੈਸੇ ਤਾਂ ਨੋਰਮਲੀ ਹੋ ਹੀ ਜਾਂਦਾ, ਆਈਡੀਆ ਜਿਹਾ ਆ ਜਾਂਦਾ ਕਿ ਇੰਨਾ ਕੁ ਸਾਈਜ਼ ਆ ਜਿਹੜਾ ਇਹ ਪਰਫੈਕਟ ਹੈ। ਹੱਥ ਵੀ ਟਿਕ ਜਾਂਦਾ ਜਦੋਂ ਆਪਾਂ ਵਾਰ-ਵਾਰ ਕਰਦੇ ਹਾਂ। ਇਹ ਆਪਾਂ ਚਾਰੇ ਜਿਹੜੇ ਕੋਰਨਰ, ਮਤਲਬ ਸੈਂਟਰ ਦੇ ਕੋਰਨਰ ਸੀ ਜਿਹੜੇ ਆਪਾਂ ਕਵਰ ਕਰ ਲਏ ਨੇ। ਦੇਖੋ ਆਹ ਜਿਵੇਂ ਛੋਟਾ ਰਹਿ ਗਿਆ ਨਾ ਸਾਈਜ਼, ਆ ਇੱਧਰ ਥੋੜ੍ਹਾ ਜਿਹਾ ਵੱਡਾ ਬਣ ਗਿਆ, ਤਾਂ ਤੁਸੀਂ ਇਹ ਇਹਦੀ ਜਗ੍ਹਾ 'ਤੇ ਫਿਰ ਤੁਸੀਂ ਥੋੜ੍ਹੀ ਜਿਹੀ ਨਿਸ਼ਾਨੀ ਲਗਾ ਲਿਓ ਤਾਂ ਆਈਡੀਆ ਹੋ ਜਾਂਦਾ। ਹੁਣ ਦੇਖੋ ਜੇ ਤਾਂ ਤੁਸੀਂ ਮਤਲਬ ਉਹੀ ਗੱਲ ਆ ਵੀ ਜੇ ਤਾਂ ਤੁਸੀਂ ਨਿਸ਼ਾਨੀ ਲਗਾਉਣੀ ਆ ਤਾਂ ਤੁਸੀਂ ਇੱਦਾਂ ਸਕੇਲ ਲੈ ਲਿਓ, ਠੀਕ ਹੈ। ਸਕੇਲ ਲੈ ਕੇ ਤੁਸੀਂ ਜਿੰਨਾ ਇਹਦਾ ਸਾਈਜ਼ ਰੱਖਣਾ, ਜਿਵੇਂ ਆਹ ਇੱਕ ਸੈਂਟੀਮੀਟਰ ਆ, ਇਹ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਇੱਕ ਸੈਂਟੀਮੀਟਰ ਤੋਂ, ਤਾਂ ਤੁਸੀਂ ਇੱਦਾਂ ਸੈ ਇੱਕ ਇੱਕ ਸੈਂਟੀਮੀਟਰ ਜਿਵੇਂ ਇੱਥੋਂ ਲਗਾਇਆ ਸੀ ਐਂ ਨਿਸ਼ਾਨ ਲਗਾ ਲਿਓ ਇੱਕ ਸੈਂਟੀਮੀਟਰ, ਐਂ ਇੱਧਰੋਂ ਹੀ ਲਗਾ ਲਿਓ ਇੱਕ ਸੈਂਟੀਮੀਟਰ, ਠੀਕ ਹੈ। ਤਾਂ ਉਹਦੇ ਨਾਲ ਤੁਹਾਡਾ ਸਾਈਜ਼ ਆ ਜਿਹੜਾ ਉਹ ਪਰਫੈਕਟ ਬਣ ਜੂਗਾ, ਸੇਮ ਸਾਈਜ਼ ਦੇ ਜਿਹੜੇ ਪੱਤੀਆਂ ਨੇ ਸਾਰੀਆਂ ਸੇਮ ਸਾਈਜ਼ ਦੀਆਂ ਬਣ ਜਾਣਗੀਆਂ। ਤਾਂ ਹੁਣ ਜੇ ਤੁਸੀਂ ਇਹ ਵਾਲੇ ਸਾਈਜ਼ ਵੀ ਐਂ ਆ ਵੀ ਤੁਹਾਡਾ ਸੇਮ ਰਹੇ, ਤਾਂ ਇੱਥੇ ਵੀ ਤੁਸੀਂ ਇੱਦਾਂ ਇੱਕ ਇੱਕ ਸੈਂਟੀਮੀਟਰ 'ਤੇ ਦੋ ਸੈਂਟੀਮੀਟਰ 'ਤੇ ਐਂ ਕਰਕੇ ਤੁਸੀਂ ਨਿਸ਼ਾਨ ਲਗਾ ਸਕਦੇ ਹੋ ਜਿੱਡੀ ਜਿੱਡੀ ਪੱਤੀ ਬਣਾਉਣੀ ਹੈ, ਠੀਕ ਹੈ। ਨਹੀਂ ਤਾਂ ਵੈਸੇ ਨੋਰਮਲੀ ਤੁਸੀਂ ਬਣਾ ਲਓ। ਮੈਂ ਇੱਕ ਵਾਰੀ ਤੁਹਾਨੂੰ ਬਿਨਾਂ ਨਾਪ ਵਗੈਰਾ ਤੋਂ ਨੋਰਮਲੀ ਬਣਾ ਕੇ ਦਿਖਾ ਦਿੰਦੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਫਿਰ ਨਿਸ਼ਾਨ ਲਗਾ ਲਿਓ ਜੇ ਤੁਹਾਨੂੰ ਲੱਗਦਾ ਹੋਇਆ ਤਾਂ।
ਪੱਤੀ ਵੀ ਤੁਸੀਂ ਜਿਹੜੀ ਮਰਜ਼ੀ ਬਣਾ ਲਿਓ। ਇੱਥੇ ਆਪਣੇ ਕੋਲੇ ਜਗ੍ਹਾ ਕਾਫੀ ਖੁੱਲ੍ਹੀ ਆ, ਦੂਰ ਦੂਰ ਆਪਾਂ ਬਣਾਇਆ, ਥੋੜ੍ਹਾ ਜਿਹਾ ਵੱਡਾ ਰੱਖਿਆ, ਇਸ ਲਈ ਆਪਣੀ ਜਿਹੜਾ ਖੁੱਲ੍ਹਾ, ਮਤਲਬ ਆਪਣੇ ਕੋਲ ਜਗ੍ਹਾ ਖੁੱਲ੍ਹੀ, ਇਸ ਲਈ ਜਿੰਨੀਆਂ ਮਰਜ਼ੀ ਜਿਹੋ ਜਿਹੀਆਂ ਮਰਜ਼ੀ ਪੱਤੀਆਂ ਬਣਾ ਲਿਓ। ਪਰ ਜਦੋਂ ਤੁਸੀਂ ਸੂਟ 'ਤੇ ਬਣਾਉਣਾ ਹੋਊਗਾ ਤਾਂ ਉਦੋਂ ਤੁਸੀਂ ਥੋੜ੍ਹਾ ਜਿਹਾ ਮਤਲਬ ਪਰਫੈਕਸ਼ਨ ਜਿਹੀ ਨਾਲ ਬਣਾਇਓ, ਸਾਈਜ਼ ਆ ਜਿਹੜਾ ਉਹਦਾ ਪ੍ਰੋਪਰ ਰੱਖਿਓ, ਕਿਉਂਕਿ ਬਿਰਲਾ ਬਿਰਲਾ ਫਿਰ ਸੋਹਣਾ ਵੀ ਨਹੀਂ ਨਾ ਲੱਗਦਾ। ਇੱਥੇ ਤਾਂ ਚਲੋ ਆਪਾਂ ਇੱਕ ਰਫ ਜਿਹਾ ਹੀ ਬਣਾਉਣਾ, ਮੈਂ ਤੁਹਾਨੂੰ ਸਿਰਫ ਆਈਡੀਆ ਦੇਣਾ ਸੀ, ਅੱਗੇ ਤਾਂ ਤੁਸੀਂ ਬਣਾਉਣਾ ਤਾਂ ਤੁਸੀਂ ਖੁਦ ਹੈ ਨਾ, ਇਸ ਲਈ ਤੁਸੀਂ ਪਰਫੈਕਟ ਜਿਹਾ ਹੀ ਬਣਾਇਓ। ਹਰੇਕ ਚੀਜ਼ ਨੂੰ ਥੋੜ੍ਹਾ ਸਾਈਜ਼ ਦੇ ਹਿਸਾਬ ਨਾਲ ਨਾਪ ਤੋਲ ਕੇ ਜਿਹੀ ਬਣਾਇਓ ਤਾਂ ਕਿ ਜਿਹੜਾ ਸੋਹਣਾ ਲੱਗੇ। ਜਿਵੇਂ ਆਹ ਹੁਣ ਮੈਂ ਬਹੁਤ ਬਿਰਲੀ ਪੱਤੀ ਬਣਾਤੀ, ਸਿਰਫ ਤੁਹਾਨੂੰ ਆਈਡੀਆ ਦੇਣਾ ਮੈਂ, ਠੀਕ ਹੈ। ਤਾਂ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਥੋੜ੍ਹੀ ਸੰਘਣੀ ਵੀ ਕਰ ਲਿਓ ਅਤੇ ਸਾਈਜ਼ ਨੂੰ ਵੀ ਜਿਹੜਾ ਬਾਕਸ ਦਾ ਸਾਈਜ਼ ਆ ਜਿਹੜਾ ਉਹਨੂੰ ਵੀ ਥੋੜ੍ਹਾ ਘੱਟ ਕਰ ਲਿਓ, ਠੀਕ ਹੈ। ਅਤੇ ਹੁਣ ਆਪਾਂ ਇਹਨੂੰ ਕੰਪਲੀਟ ਕਰਦੇ ਹਾਂ। ਜੇ ਪੱਤੀ ਕੋਈ ਤੁਹਾਨੂੰ ਹੋਰ ਸੋਹਣੀ ਲੱਗਦੀ ਹੈ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਇਹਨੂੰ ਸੰਘਣੀ ਰੱਖਿਓ ਥੋੜ੍ਹੀ ਜਿਹੀ, ਜ਼ਿਆਦਾ ਸੋਹਣੀ ਲੱਗੂਗੀ, ਠੀਕ ਹੈ, ਕਿਉਂਕਿ ਔਖੀ ਨਹੀਂ ਹੈਗੀ ਇਹ ਪੱਤੀ, ਬਿਲਕੁਲ ਆਸਾਨ ਹੈ, ਬਣਾ ਲਓਗੇ ਤੁਸੀਂ, ਆਰਾਮ ਨਾਲ ਬਣਾ ਲਓਗੇ। ਬਸ ਇੰਨਾ ਕੁ ਕਿ ਬਣਾਇਓ ਥੋੜ੍ਹਾ ਜਿਹਾ ਸਾਈਜ਼ ਜਿਹੜਾ ਧਿਆਨ 'ਚ ਰੱਖ ਕੇ, ਵੱਡੀ ਛੋਟੀ ਨਹੀਂ ਬਹੁਤਾ ਕੁਛ ਕਹਿੰਦੀ ਹੁੰਦੀ, ਪਰ ਇਹ ਹੈ ਕਿ ਜਿਵੇਂ ਹੁਣ ਆਹ ਮੈਂ ਬਿਰਲੀ ਬਣਾ ਰਹੀ ਹਾਂ, ਇਹ ਇੰਨੀ ਸੋਹਣੀ ਨਹੀਂ ਲੱਗਣੀ ਹੈਗੀ। ਥੋੜ੍ਹਾ ਜਿਹਾ ਇਹ ਹੈ ਕਿ ਸਾਈਜ਼ ਆ ਜਿਹੜਾ ਇਹਦਾ ਸਹੀ ਹੋਵੇ ਅਤੇ ਜਿਹੜਾ ਜ਼ਿਆਦਾ ਸੰਘਣਾ ਵੀ ਨਾ ਹੋਵੇ ਅਤੇ ਜ਼ਿਆਦਾ ਬਿਰਲਾ ਵੀ ਨਾ ਹੋਵੇ। ਆਪਾਂ ਹੁਣ ਇਹਨੂੰ ਤਿੰਨ ਤਿੰਨ ਕੀ ਬਣਾਵਾਂਗੇ, ਬਾਹਲੀਆਂ ਨਹੀਂ ਬਣਾਉਂਦੇ, ਠੀਕ ਹੈ, ਤਾਂ ਕਿ ਛੇਤੀ ਡਿਜ਼ਾਈਨ ਬਣ ਜੇ। ਮੈਂ ਸਿਰਫ ਤੁਹਾਨੂੰ ਆਈਡੀਆ ਹੀ ਦੇਣਾ ਹੈ ਅਤੇ ਬਣਾਉਣਾ ਫਿਰ ਆਪਾਂ ਇਹਨੂੰ ਫਟਾਫਟ। ਤੁਸੀਂ ਇਹ 'ਚ ਇੱਕ ਚੀਜ਼ ਹੋਰ ਨੋਟ ਕੀਤੀ ਹੋਊ, ਦੇਖੋ ਪਹਿਲਾਂ ਮੈਂ ਸਾਈਜ਼ ਵੱਡਾ ਰੱਖਿਆ, ਫਿਰ ਛੋਟਾ ਕਰਤਾ, ਫਿਰ ਉਸ ਤੋਂ ਛੋਟਾ ਕਰਤਾ। ਇਹ ਚੀਜ਼ ਵੀ ਰੱਖ ਸਕਦੇ ਹੋ ਤੁਸੀਂ, ਅਤੇ ਜੇ ਸੇਮ ਹੀ ਸਾਈਜ਼ ਰੱਖਣਾ ਬਿਲਕੁਲ ਤਾਂ ਤੁਸੀਂ ਫਿਰ ਨਿਸ਼ਾਨ ਲਗਾ ਲਿਓ। ਜਿਵੇਂ ਹੁਣ ਇਹਦੇ ਵਿੱਚ ਤਾਂ ਆਪਾਂ ਸਾਈਜ਼ ਨੂੰ ਥੋੜ੍ਹਾ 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 ਘੱਟ ਕਰਦੇ ਗਏ ਹਾਂ, ਇਹ ਚੀਜ਼ ਵੀ ਸੋਹਣੀ ਲੱਗਦੀ ਹੈ। ਅਤੇ ਜੇ ਸੇਮ ਹੀ ਰੱਖਣਾ ਤੁਸੀਂ ਐਂਡ ਤੱਕ ਤਾਂ ਤੁਸੀਂ ਫਿਰ ਆਈਡੀਆ ਜਿਹਾ ਰੱਖ ਲਿਓ, ਇੱਕ ਸੈਂਟੀਮੀਟਰ ਆ ਜਿਹੜਾ ਉਹ ਬਹੁਤ ਹੁੰਦਾ। ਲਓ ਜੀ, ਆਪਾਂ ਇੱਕ ਸਾਈਡ ਜਿਹੜੀ ਕੰਪਲੀਟ ਕਰ ਲਈ, ਹੁਣ ਇੱਦਾਂ ਹੀ ਆਪਾਂ ਬਾਕੀ ਸਾਈਡਾਂ ਵੀ ਕੰਪਲੀਟ ਕਰ ਲਾਂਗੇ, ਠੀਕ ਹੈ। ਇਹ ਮੈਂ ਤੁਹਾਨੂੰ ਕਰਕੇ ਦਿਖਾ ਦਿੰਦੀ ਹਾਂ ਕਿਉਂਕਿ ਨਹੀਂ ਤਾਂ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਲਓ ਜੀ, ਆਪਾਂ ਕ੍ਰੋਸ ਆਪਣਾ ਕੰਪਲੀਟ ਕਰ ਲਿਆ, ਵਧੀਆ ਸੋਹਣਾ ਬਣਿਆ ਦੇਖੋ। ਬਸ ਪੱਤੀਆਂ ਆਪਾਂ ਥੋੜ੍ਹੀਆਂ ਜਿਹੀਆਂ ਵਿਰਲੀਆਂ ਰੱਖ ਲਈਆਂ ਤਾਂ ਕਿ ਛੇਤੀ ਕੰਪਲੀਟ ਹੋ ਜਾਵੇ ਆਪਣਾ ਡਿਜ਼ਾਈਨ ਆ ਜਿਹੜਾ।
ਅਤੇ ਹੁਣ ਆਪਾਂ ਜਿਹੜੇ ਸਿੰਧੀ ਬੂਟੀ ਬਣਾਵਾਂਗੇ ਇਹਦੀ ਚਾਰੋਂ। ਹੁਣ ਇਹਦੇ ਵਿੱਚ ਤੁਸੀਂ ਇੱਕ ਚੀਜ਼ ਕਰ ਸਕਦੇ ਹੋ, ਚਾਹੇ ਤਾਂ ਚਾਰੋਂ ਸੇਮ ਕਲਰ ਦੀਆਂ ਬਣਾ ਲਓ, ਠੀਕ ਹੈ, ਚਾਹੇ ਆਹਮਣੇ ਸਾਹਮਣੇ ਜਿੱਦਾਂ ਹੁੰਦਾ ਵੀ ਇਹ ਅਲੱਗ ਰੰਗ ਪਾ ਲਓ, ਇਹ ਅਲੱਗ ਰੰਗ ਪਾ ਲਓ, ਠੀਕ ਹੈ, ਮੈਚਿੰਗ ਕਰ ਲਓ, ਕੰਟਰਾਸਟ ਬਣਾ ਲਓ, ਚਾਹੇ ਚਾਰੇ ਹੀ ਅਲੱਗ-ਅਲੱਗ ਕਲਰ ਦੀਆਂ ਬਣਾ ਲਓ, ਠੀਕ ਹੈ। ਤਾਂ ਜਿਵੇਂ ਵੀ ਤੁਹਾਨੂੰ ਕੰਫਰਟੇਬਲ ਲੱਗਦਾ ਤੁਸੀਂ ਉੱਦਾਂ ਕਰ ਸਕਦੇ ਹੋ। ਅਤੇ ਹੁਣ ਆਪਾਂ ਇੱਕ ਸਾਈਡ ਤੋਂ ਸਿੰਧੀ ਬੂਟੀ ਬਣਾਉਣੀ ਸ਼ੁਰੂ ਕਰਦੇ ਹਾਂ, ਠੀਕ ਹੈ। ਬਣਾਉਣੀ ਤਾਂ ਤੁਹਾਨੂੰ ਆ ਗਈ ਹੋਏਗੀ, ਇਸ ਲਈ ਮੈਂ ਹੁਣ ਡਿਟੇਲ ਵਿੱਚ ਨਹੀਂ ਦੱਸਾਂਗੀ ਕਿ ਕਿੱਥੋਂ ਸਟਿਚ ਭਰਨਾ ਹੈ ਜਾਂ ਕਿੱਥੇ ਜਾਣਾ ਹੈ, ਕਿਵੇਂ ਜਾਣਾ ਹੈ, ਠੀਕ ਹੈ। ਹੁਣ ਆਪਾਂ ਸਿੰਪਲੀ ਜਿਹੜਾ ਸਿੰਧੀ ਬੂਟੀ ਬਣਾਵਾਂਗੇ। ਜੇ ਤੁਸੀਂ ਟਿਊਟੋਰੀਅਲ ਵੀਡੀਓਜ਼ ਨਹੀਂ ਦੇਖੀਆਂ ਤਾਂ ਪਹਿਲਾਂ ਤੁਸੀਂ ਉਹ ਦੇਖ ਲਓ। ਜੇ ਤੁਹਾਨੂੰ ਸਿੰਧੀ ਬੂਟੀ ਹੈ ਜਿਹੜੀ ਉਹ ਬਣਾਉਣੀ ਨਹੀਂ ਆਉਂਦੀ ਤਾਂ ਤੁਸੀਂ ਇੱਕ ਵਾਰੀ ਇਹਦੀਆਂ ਜਿਹੜੀਆਂ ਆਪਾਂ ਪਹਿਲਾਂ ਵੀਡੀਓਜ਼ ਪਾਈਆਂ ਹੋਈਆਂ ਨੇ, ਟਿਊਟੋਰੀਅਲ ਵੀਡੀਓ ਕਾਫੀ ਵੀਡੀਓਜ਼ ਪਾਈਆਂ ਨੇ ਆਪਾਂ, ਤਾਂ ਤੁਸੀਂ ਪਹਿਲਾਂ ਉਹ ਦੇਖ ਲਓ, ਤਾਂ ਉਹਦੇ ਨਾਲ ਤੁਹਾਨੂੰ ਈਜ਼ੀਲੀ sindhi buti ਹੈ ਜਿਹੜੀ ਬਣਾਉਣੀ ਆ ਜਾਏਗੀ, ਠੀਕ ਹੈ। ਆਪਾਂ ਕਈ ਤਰੀਕਿਆਂ ਨਾਲ ਸਿੱਖੀ ਆ, ਆਪਾਂ ਲਾਈਨ ਬਣਾਉਣੀ ਵੀ ਸਿੱਖੀ ਆ, ਪਹਿਲਾਂ ਛੋਟੀ ਬੂਟੀ ਸਿੱਖੀ ਆ ਸਿੰਗਲ ਬਾਕਸ ਵਾਲੀ, ਠੀਕ ਹੈ, ਫਿਰ ਆਪਾਂ ਚਾਰ ਬਾਕਸ ਵਾਲੀ ਸਿੱਖੀ ਆ, ਉਸ ਤੋਂ ਬਾਅਦ ਆਪਾਂ ਸੋਲਾਂ ਬਾਕਸ ਵਾਲੀ ਵੀ ਸਿੱਖੀ ਆ, ਅਤੇ ਇੱਦਾਂ ਹੀ ਆਪਾਂ ਲਾਈਨ ਬਣਾਉਣੀ ਸਿੱਖੀ ਆ, ਹੈ ਨਾ। ਤਾਂ ਤੁਸੀਂ ਉਹ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ ਜੇ ਤੁਹਾਨੂੰ ਹਲੇ ਨਹੀਂ ਬਣਾਉਣੀ ਆਉਂਦੀ। ਜੇ ਬਣਾਉਣੀ ਆ ਗਈ ਹੈ, ਤੁਸੀਂ ਪਹਿਲਾਂ ਉਹ ਵੀਡੀਓ ਦੇਖੀਆਂ ਹੋਈਆਂ ਨੇ, ਤਾਂ ਤੁਸੀਂ ਇਹ ਡਿਜ਼ਾਈਨ ਆ ਜਿਹੜਾ ਆਪਣਾ ਬਣਾ ਸਕਦੇ ਹੋ। ਮੈਨੂੰ ਨਾ ਕਈ ਭੈਣਾਂ ਨੇ ਇੰਸਟਾਗ੍ਰਾਮ 'ਤੇ ਫੋਟੋਆਂ ਭੇਜੀਆਂ ਸੀ ਜਿਹੜੇ ਉਹਨਾਂ ਨੇ ਸਿੰਧੀ ਬੂਟੀ ਸਿੱਖ ਕੇ ਸੂਟ ਤਿਆਰ ਕਰੇ ਨੇ, ਬੜੀ ਮਤਲਬ ਬੜੀ ਸਫਾਈ ਦੇ ਨਾਲ। ਬਹੁਤ ਖੁਸ਼ੀ ਹੋਈ ਮੈਨੂੰ ਦੇਖ ਕੇ ਕਿ ਵਾਕਈ ਮਤਲਬ ਆਪਣੇ ਵਿੱਚ ਟੈਲੈਂਟ ਜਾਂ ਕਲਾ ਤਾਂ ਹੁੰਦੀ ਆ, ਬਸ ਇੱਕ ਜਰੀਆ ਚਾਹੀਦਾ ਹੁੰਦਾ, ਇੱਕ ਸਾਨੂੰ ਮੌਕਾ ਚਾਹੀਦਾ ਹੁੰਦਾ। ਤਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਤਿਆਰ ਕੀਤੇ ਨੇ ਭੈਣਾਂ ਨੇ ਉਹਨਾਂ ਨੇ, ਅਤੇ ਕਹਿ ਲਓ ਵੀ ਬਹੁਤ ਹੈਵੀ ਹੈਵੀ ਸੂਟ sindhi buti ਦੇ ਤਿਆਰ ਕੀਤੇ ਨੇ। ਮੈਨੂੰ ਬੜੀ ਖੁਸ਼ੀ ਹੋਈ ਕਿ ਜੇ ਉਹ ਕਹਿ ਰਹੇ ਸੀ ਕਿ ਤੁਹਾਡੇ ਤੋਂ ਸਿੱਖ ਕੇ ਅਸੀਂ ਤਿਆਰ ਕੀਤੇ ਨੇ। ਇਹ ਚੀਜ਼ ਮਤਲਬ ਬਹੁਤ ਮੋਟੀਵੇਟ ਕਰਦੀ ਆ ਆਪਾਂ ਨੂੰ, ਕਿਉਂਕਿ ਮੇਰਾ ਦੇਖੋ ਮਤਲਬ ਮੇਰਾ ਮੋਟਿਵ ਇਹੀ ਹੈ ਕਿ ਤੁਸੀਂ ਘੱਟੋ ਘੱਟ ਇਹ ਹੈ ਕਿ ਆਪਣੇ ਜੋਗੇ ਹੋ ਜਾਵੋ, ਹੈ ਨਾ। ਆਪਣੇ ਸੂਟ ਨੇ ਜਿਹੜੇ ਉਹ ਤੁਸੀਂ ਆਪ ਕਢਾਈ ਕਰਕੇ ਪਾ ਲਓ, ਇਹ ਤੋਂ ਵੱਧ ਹੋਰ ਕੀ ਹੋ ਸਕਦਾ। ਆਪ ਸਿਲਾਈ ਕਰਕੇ ਪਾ ਲਓ, ਆਪ ਕਢਾਈ ਕਰਕੇ ਪਾ ਲਓ, ਘੱਟੋ ਘੱਟ ਅਸੀਂ ਆਪਣਾ ਪਸੰਦ ਦਾ ਡਿਜ਼ਾਇਨ ਤਾਂ ਬਣਾ ਸਕਦੇ ਹਾਂ ਨਾ। ਹੋਰ ਅਸੀਂ ਜੇ ਕੁਛ ਵੀ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਅਸੀਂ ਆਪਣੀ ਪਸੰਦ ਦਾ ਡਿਜ਼ਾਇਨ ਆ ਜਿਹੜਾ ਉਹ ਸੂਟ ਜਾਂ ਆਪਣੀ ਪਸੰਦ ਦਾ ਸੂਟ ਬਣਾ ਕੇ ਤਾਂ ਪਾ ਸਕਦੇ ਹਾਂ, ਹੈ ਨਾ। ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ ਯਾਰ ਆਪਣੇ ਵਾਸਤੇ। ਤਾਂ ਇਸ ਲਈ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ। ਜਿਹਨੇ ਕਿਸੇ ਨੇ ਅੱਜ ਤੱਕ ਆਪਣੇ ਹੱਥੀਂ ਪਾ ਕੇ ਸੂਟ ਜਾਂ ਹੱਥੀਂ ਤਿਆਰ ਕਰਕੇ ਸੂਟ ਨਹੀਂ ਪਾਇਆ, ਉਹ ਜ਼ਰੂਰ ਟਰਾਈ ਕਰਿਓ ਇੱਕ ਵਾਰੀ, ਠੀਕ ਹੈ। ਇੱਕ ਵਾਰੀ ਟਰਾਈ ਕਰਿਓ, ਆਪਣੇ ਹੱਥੀਂ ਸੂਟ ਤਿਆਰ ਕਰਕੇ ਪਾਇਓ, ਠੀਕ ਹੈ, ਆਪਣੇ ਹੱਥੀਂ ਕਢਾਈ ਕਰਿਓ। ਬਹੁਤ ਖੁਸ਼ੀ ਮਿਲਦੀ ਹੈ ਇਸ ਚੀਜ਼ ਦੇ ਨਾਲ ਜੋ ਤੁਸੀਂ ਕਰੋਗੇ। ਹਾਲਾਂਕਿ ਪਹਿਲਾਂ ਪਹਿਲਾਂ ਐਂ ਲੱਗਦਾ ਹੁੰਦਾ ਵੀ ਜਦੋਂ ਸਾਰਾ ਕੁਛ ਰੈਡੀਮੇਡ ਮਿਲਦਾ ਹੀ ਹੈ, ਫਿਰ ਕਿਉਂ ਟੱਕਰਾਂ ਮਾਰਨੀਆਂ, ਕਿਉਂ ਮੱਥਾ ਮਾਰਨਾ, ਹੈ ਨਾ। ਪਰ ਇਹ ਚੀਜ਼ ਬਹੁਤ ਸਕੂਨ ਦਿੰਦੀ ਆ, ਇਸ ਲਈ ਤੁਸੀਂ ਟਰਾਈ ਜ਼ਰੂਰ ਕਰਿਓ, ਠੀਕ ਹੈ।
ਔਖਾ ਲੱਗਿਆ ਰਹਿਣ ਦਿਓ, ਬਾਅਦ ਵਿੱਚ ਨਾ ਕਰਿਓ, ਪਰ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਿਓ, ਠੀਕ ਹੈ। ਉਹ ਬਾਅਦ ਦੀ ਬਾਅਦ 'ਚ ਦੇਖਾਂਗੇ, ਪਰ ਟਰਾਈ ਕਰਿਓ ਇੱਕ ਵਾਰੀ, ਆਪਦਾ ਸੂਟ ਆ ਜਿਹੜਾ ਆਪ ਤਿਆਰ ਕਰਕੇ ਜ਼ਰੂਰ ਪਾਇਓ। ਹੁਣ ਇਹਨੂੰ ਆਪਾਂ ਫਿਲ ਕਰਾਂਗੇ ਵਿੱਚੋਂ, ਠੀਕ ਹੈ। ਜਿੱਧਰੋਂ ਮਰਜ਼ੀ ਤੁਸੀਂ ਸ਼ੁਰੂ ਕਰ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਜ਼ਰੂਰੀ ਨਹੀਂ ਹੈ ਕਿ ਜਿੱਥੋਂ ਮਤਲਬ ਲਕੀਰ ਦੇ ਫਕੀਰ ਹੀ ਬਣਨਾ, ਜਿੱਧਰੋਂ ਮਰਜ਼ੀ ਤੁਸੀਂ ਸ਼ੁਰੂ ਕਰ ਲਓ, ਜਿੱਧਰ ਨੂੰ ਮਰਜ਼ੀ ਜਾਈ ਜਾਓ। ਸਿੰਧੀ ਬੂਟੀ ਦਾ ਇਹ ਫਾਇਦਾ ਹੈ ਕਿ ਇਹਦਾ ਨਾ ਤਾਂ ਕੋਈ ਸਟਾਰਟਿੰਗ ਪੁਆਇੰਟ ਹੁੰਦਾ, ਨਾ ਕੋਈ ਐਂਡ ਪੁਆਇੰਟ ਹੁੰਦਾ। ਜਿਹੜੇ ਮਰਜ਼ੀ ਪੁਆਇੰਟ ਤੋਂ ਸ਼ੁਰੂ ਕਰ ਲਓ, ਇਹ ਉੱਧਰ ਨੂੰ ਹੀ ਮਤਲਬ ਉੱਧਰੋਂ ਹੀ ਤੁਹਾਡੇ ਸਟੈਪ ਨੇ ਜਿਹੜੇ ਉਹ ਕੰਟੀਨਿਊ ਹੋ ਜਾਣਗੇ। ਤਾਂ ਹੁਣ ਇਹਨੂੰ ਆਪਾਂ ਫਟਾਫਟ ਫਿਲ ਕਰਦੇ ਹਾਂ, ਫਿਰ ਅੱਗੇ ਵਧਦੇ ਹਾਂ। ਲਓ ਜੀ, ਆਪਣਾ ਇੱਕ ਕਲਰ ਕੰਪਲੀਟ ਹੋ ਗਿਆ। ਹੁਣ ਜੇ ਤਾਂ ਚਾਰੇ ਕਲਰ ਹੀ, ਚਾਰੇ ਬੂਟੀਆਂ ਤੁਸੀਂ ਸੇਮ ਕਲਰ ਦੀਆਂ ਪਾਉਣੀਆਂ ਤਾਂ ਸੇਮ ਵੀ ਚੱਲ ਜਾਣਗੀਆਂ, ਨਹੀਂ ਤੁਸੀਂ ਕੋਈ ਵੀ ਕੰਟਰਾਸਟ ਬਣਾ ਲਿਓ। ਜਿਵੇਂ ਹੁਣ ਆਪਾਂ ਇਹਦਾ ਇੱਕ ਕੰਟਰਾਸਟ ਬਣਾਉਣੇ ਆ, ਠੀਕ ਹੈ, ਮਜੈਂਟਾ ਅਤੇ ਫਰੋਜ਼ੀ ਦਾ। ਅਤੇ ਹੁਣ ਆਪਾਂ ਮਜੈਂਟਾ ਕਲਰ ਦੇ ਨਾਲ ਜਿਹੜੀਆਂ ਇਹ ਬੂਟੀਆਂ ਬਣਾਵਾਂਗੇ, ਜਿਹੜੀਆਂ ਦੋ ਆਪਣੀਆਂ ਰਹਿ ਗਈਆਂ। ਚਾਰੋਂ ਕਲਰ ਅਲੱਗ ਵੀ ਪਾ ਸਕਦੇ ਹੋ, ਮਤਲਬ ਤੁਹਾਡੀ ਚੋਇਸ ਆ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਲਰ ਕੰਬੀਨੇਸ਼ਨ ਆ ਜਿਹੜਾ ਉਹ ਕਿੱਦਾਂ ਦਾ ਰੱਖਣਾ। ਸਾਈਜ਼ ਥੋੜ੍ਹਾ ਜਿਹਾ ਬਸ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਿਵੇਂ ਇੱਥੇ ਆਪਾਂ ਥੋੜ੍ਹਾ ਜਿਹਾ ਸਾਈਜ਼ ਖੁੱਲ੍ਹਾ ਰੱਖਿਆ ਤਾਂ ਤੁਸੀਂ ਦਸ ਸੈਂਟੀਮੀਟਰ ਤੋਂ ਘੱਟ ਰੱਖ ਲਿਓ। ਚਾਰ ਬੂਟੀਆਂ ਕ੍ਰੋਸ ਬਣਾ ਕੇ ਇੱਕ ਵਾਰੀ ਚਾਰ ਬੂਟੀਆਂ ਛਾਪ ਲਿਓ ਅਤੇ ਉਸ ਤੋਂ ਬਾਅਦ ਉਹਦਾ ਦੇਖ ਲਿਓ ਕਿੰਨਾ ਕੁ ਸਾਈਜ਼ ਰੱਖਣਾ। ਵੈਸੇ ਮੈਨੂੰ ਲੱਗਦਾ ਕਿ ਛੇ ਸੱਤ ਕੁ ਸੈਂਟੀਮੀਟਰ ਬਹੁਤ ਹੋਊਗਾ, ਤਿੰਨ ਸੈ ਡੇਢ ਸੈਂਟੀਮੀਟਰ ਦੀ ਆਪਣੀ ਬੂਟੀ ਹੁੰਦੀ ਹੈ, ਬਾਕੀ ਜਿਹੜਾ ਗੈਪ ਵਾਸਤੇ ਉਨਾ ਕੁ ਬਚ ਜਾਊਗਾ ਸਾਈਡਾਂ ਤੋਂ। ਤਾਂ ਹੁਣ ਆਪਾਂ ਇਹਨੂੰ ਕੰਪਲੀਟ ਕਰਦੇ ਹਾਂ ਫਟਾਫਟ।
ਲਓ ਜੀ, ਆਪਣੀ ਸਿੰਧੀ ਬੂਟੀ ਲਾਸਟ ਆ ਜਿਹੜੀ ਲਗਭਗ ਹੋ ਗਈ ਕੰਪਲੀਟ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਡਿਜ਼ਾਈਨ ਆ, ਉਹਦੀ ਫਾਈਨਲ ਲੁੱਕ ਕਿਵੇਂ ਦੀ ਹੈ। ਲਓ ਜੀ, ਇਹ ਬਣ ਗਿਆ ਆਪਣਾ ਡਿਜ਼ਾਈਨ ਜੀ ਬਾਕਸ ਦਾ ਅਤੇ ਸਿੰਧੀ ਬੂਟੀ ਦਾ। ਠੀਕ ਹੈ, ਇਹਦੇ 'ਚ ਹੁਣ ਆਪਾਂ ਤਿੰਨ ਚੀਜ਼ਾਂ ਸਿੱਖ ਲਈਆਂ, ਸਿੰਧੀ ਬੂਟੀ ਬਣਾ ਲਈ, ਪੱਤੀਆਂ ਬਣਾ ਲਈਆਂ, ਬਿਲਕੁਲ ਬੇਸਿਕ, ਠੀਕ ਹੈ, ਬਿਲਕੁਲ ਬੇਸਿਕ ਪੱਤੀਆਂ ਬਣਾ ਲਈਆਂ, ਡੰਡੀਆਂ ਬਣਾ ਲਈਆਂ। ਡੰਡੀਆਂ ਆਪਾਂ ਪਹਿਲਾਂ ਵੀ ਵੈਸੇ ਇਹ ਸਿੱਖ ਚੁੱਕੇ ਹਾਂ। ਅਤੇ ਹੁਣ ਤੁਸੀਂ ਇਹਨੂੰ ਟਰਾਈ ਕਰਿਓ, ਜੇ ਤੁਹਾਨੂੰ ਬਣਾਉਣੀ ਆਉਂਦੀ ਹੈ ਸਿੰਧੀ ਬੂਟੀ ਤਾਂ ਤੁਸੀਂ ਜ਼ਰੂਰ ਇਸ ਡਿਜ਼ਾਈਨ ਨੂੰ ਟਰਾਈ ਕਰਿਓ, ਸੂਟ 'ਤੇ ਪਾਇਓ, ਈਵਨ ਇਹ ਘੇਰੇ 'ਤੇ ਬਣਾ ਕੇ ਦੇਖਿਓ, ਬਾਰਡਰ ਬਹੁਤ ਸੋਹਣਾ ਬਣੇਗਾ। ਜੇ ਤੁਹਾਨੂੰ ਸਿੰਧੀ ਬੂਟੀ ਅਜੇ ਨਹੀਂ ਆਉਂਦੀ ਤਾਂ ਪਹਿਲਾਂ ਦੂਸਰੀਆਂ ਵੀਡੀਓਜ਼ ਆਪਾਂ ਪਹਿਲਾਂ ਪਾਈਆਂ ਹੋਈਆਂ ਨੇ, ਉਹਦਾ ਮੈਂ ਲਿੰਕ ਵੀ ਦੇ ਦਿਆਂਗੀ ਇਹਦੇ ਵਿੱਚ, ਤਾਂ ਤੁਸੀਂ ਉਹ ਵਾਲੀਆਂ ਵੀਡੀਓਜ਼ ਦੇਖ ਕੇ ਪਹਿਲਾਂ ਸਿੰਧੀ ਬੂਟੀ ਬਣਾਉਣੀ ਸਿੱਖ ਲਿਓ। ਠੀਕ ਹੈ, ਜੇ ਤੁਸੀਂ ਕੋਈ ਹੋਰ ਡਿਜ਼ਾਈਨ ਸਿੱਖਣਾ ਇਸ ਤੋਂ ਇਲਾਵਾ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਆਪਾਂ ਉਸੇ ਡਿਜ਼ਾਈਨ 'ਤੇ ਵੀਡੀਓ ਆ ਜਿਹੜੀ ਉਹ ਬਣਾ ਦਿਆਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ।